ਵੀਰ ਜੀ, ਤੁਹਾਨੂੰ ਜਾਣਕਾਰੀ ਦਿੰਦੇ ਹਾਂ ਵੀ ਇੱਕ ਦੇਸੀ ਨੁਸਖਾ ਹੈ, ਉਹ ਦੇਸੀ ਨੁਸਖੇ ਬਾਰੇ ਤੁਹਾਡੇ ਨਾਲ ਗੱਲ ਕਰਨੀ ਹੈ ਮੈਂ। ਇਹ ਦੇਸੀ ਨੁਸਖਾ ਜਿਹੜਾ ਹੈ, ਇਹ ਆ ਬੋਹੜ ਹੈ। ਇਹ ਬੋਹੜ ਬਹੁਤ ਗੁਣਕਾਰੀ ਹੁੰਦਾ ਹੈ, ਕਈ ਬਿਮਾਰੀਆਂ ਨੂੰ ਦੂਰ ਕਰਦਾ ਬੋਹੜ। ਇਸ ਬੋਹੜ ਬਾਰੇ ਤੁਹਾਡੇ ਨਾਲ ਗੱਲ ਕਰਾਂਗਾ ਮੈਂ। ਇਹ ਬੋਹੜ ਜਿਹੜਾ ਨਾ ਕਈ ਬਿਮਾਰੀਆਂ ਨੂੰ ਪਾਸੇ ਕਰਦਾ ਹੈ। ਅੰਗਰੇਜ਼ੀ ਦਵਾਈਆਂ ਲੋਕ ਖਾ ਖਾ ਕੇ ਅੱਕ ਗਏ ਨੇ। ਅੰਗਰੇਜ਼ੀ ਦਵਾਈਆਂ ਨਾਲ ਖਾਂਦੇ ਰਹੋ ਤਾਂ ਆਰਾਮ ਆਉਂਦਾ, ਨਹੀਂ ਤਾਂ ਆਰਾਮ ਨਹੀਂ ਆਉਂਦਾ। ਅੱਗੇ ਇੱਕ ਬੋਹੜ ਬਾਰੇ ਤੁਹਾਨੂੰ ਗੱਲ ਦੱਸਣਾ। ਇਹ ਬੋਹੜ ਆਪਾਂ ਘਰ ਆਪਣੇ ਲਾਇਆ ਹੋਇਆ। ਦੇਖੋ, ਮੱਝਾਂ ਬੱਧੀਆਂ ਆਪਣੀਆਂ ਲੱਗੀਆਂ ਹੋਈਆਂ ਨੇ। ਆਹ ਦੇਖੋ, ਬੋਹੜ ਹੈ। ਇਹ ਬੋਹੜ ਬਹੁਤ ਵਧੀਆ ਚੀਜ਼ ਹੈ ਹੁੰਦੀ। ਇਹ ਬੋਹੜ ਲਾਇਆ ਹੋਇਆ ਆਪਾਂ। ਬੋਹੜ ਐਡਾ ਵਧੀਆ ਚੀਜ਼ ਹੁੰਦੀ ਹੈ ਵੀ ਆਪਾਂ ਵੀਰ ਜੀ ਤੁਹਾਨੂੰ ਦੱਸਣਾ ਵੀ ਬੋਹੜ ਜਿਹੜਾ ਬੋਹੜ ਦਾ ਦੁੱਧ ਹੁੰਦਾ ਨਾ, ਇਹ ਆਹ ਦੇਖੋ, ਬੋਹੜ ਦਾ ਦੁੱਧ ਹੁੰਦਾ। ਇੱਥੋਂ ਕਰੂੰਬਲੀ ਜਿਹੜੀ ਤੋੜ ਲੈਣੀ ਹੈ, ਆਹ ਕਰੂੰਬਲੀ ਤੋੜ ਕੇ ਇਹ 'ਚੋਂ ਦੁੱਧ ਜਿਹੜਾ ਨਿਕਲਦਾ ਹੈ, ਇਹ ਦੁੱਧ ਜਿਹੜਾ ਹੈ ਬਹੁਤ ਗੁਣਕਾਰੀ ਹੁੰਦਾ ਹੈ। ਦੁੱਧ ਬਹੁਤ ਗੁਣਕਾਰੀ ਹੁੰਦਾ। ਕਿਵੇਂ ਹੁੰਦਾ ਵੀਰ ਜੀ, ਉਹ ਦੱਸਣਾ ਤੁਹਾਨੂੰ। ਇਹ ਗੁਣਕਾਰੀ ਐਵੇਂ ਹੁੰਦਾ ਹੈ, ਜਿੰਨੀ ਮਰਜ਼ੀ ਜੜ੍ਹ ਪੀੜ ਹੁੰਦੀ ਹੋਵੇ ਬੰਦੇ ਦੀ, ਜੜ੍ਹ ਦਰਦ ਜਿੰਨੀ ਮਰਜ਼ੀ ਹੁੰਦੀ ਹੋਵੇ ਬੰਦੇ ਦੀ, ਉਹ ਤੁਸੀਂ 5-6 ਦਿਨ ਇਹਨੂੰ ਲਾਉਣਾ ਹੈ। ਆਪਣਾ ਰੂੰ ਦਾ ਫੋਹਾ ਲੈ ਲਓ, ਉਹਦੇ ਉੱਤੇ ਲਾ ਕੇ ਅੰਦਰ ਨਾ ਲੰਘਣੀ ਚਾਹੀਦੀ, ਅੰਦਰ ਨਾ ਲੰਘੇ। ਇਹ ਬੋਹੜ ਦਾ ਦੁੱਧ ਹੈ, ਕਰੂੰਬਲੀ ਤੋੜ ਲੈਣੀ ਹੈ, ਰੂੰ ਦੇ ਫੋਹੇ ਨਾਲ ਲਾ ਲੈਣੀ ਹੈ। ਇਹ ਜੜ੍ਹ ਨੂੰ ਇੱਥੇ ਉੱਪਰਲੀ ਨੂੰ ਇਹ ਲਾਈ ਜਾਣਾ। ਇਹ ਜਿਹੜੀ ਦੁੱਧ ਹੈ ਨਾ, ਇਹ ਦੇਸੀ ਨੁਕਤਾ ਬਹੁਤ ਵਧੀਆ ਹੈ, ਅਜਮਾਇਆ ਹੋਇਆ ਆਪਣਾ ਵੀ। ਇਹ ਦੁੱਧ ਜਿਹੜਾ ਹੈ, ਇਹਦਾ ਦੁੱਧ ਬਹੁਤ ਕਾਮਯਾਬ ਹੈ। ਇਹ ਜੜ੍ਹ ਦਰਦ ਨੂੰ ਖਤਮ ਕਰ ਦਿੰਦਾ 5-4 ਦਿਨ 'ਚ। ਅੰਗਰੇਜ਼ੀ ਦਵਾਈਆਂ ਲੋਕ ਖਾ ਖਾ ਅੱਕ ਜਾਂਦੇ ਨੇ। ਅੰਗਰੇਜ਼ੀ ਦਵਾਈਆਂ ਨਾਲ ਓਨਾ ਚਿਰ ਖਾਓ, ਆਰਾਮ ਆਉਂਦਾ ਹੈ। ਇਹ ਜਿਹੜਾ ਗੁਣਕਾਰੀ ਹੈ ਬੋਹੜ, ਇਹਦਾ ਬਹੁਤ ਫਾਇਦਾ ਹੈ। ਇਹਦਾ ਦੁੱਧ ਲਾਓ ਤੁਸੀਂ 5-4 ਦਿਨ। ਆਹ ਕਰੂੰਬਲੀ ਤੋੜ ਕੇ, ਕਰੂੰਬਲੀਆਂ ਬਹੁਤ ਬਹੁਤ ਹੁੰਦੀਆਂ ਨੇ, ਦੇਖੋ ਕਰੂੰਬਲੀਆਂ ਕਰੂੰਬਲੀਆਂ ਨੇ ਬੋਹੜ ਦੀਆਂ। ਆਹ ਬੋਹੜ ਜਿਹੜਾ ਵੀਰਾਂ ਨੂੰ ਪਤਾ ਹੈ, ਬੋਹੜ ਜਿਹੜਾ ਬਹੁਤ ਗੁਣਕਾਰੀ ਹੁੰਦਾ। ਬੋਹੜ ਦੀਆਂ ਦੇਸੀ ਦਵਾਈਆਂ ਬਣਦੀਆਂ ਨੇ ਬਹੁਤ। ਇਸ ਕਰਕੇ ਬੋਹੜ ਜਿਹੜਾ ਨਾ ਬਹੁਤ ਵਧੀਆ ਚੀਜ਼ ਹੁੰਦੀ ਹੈ। ਇਹ ਤੁਹਾਨੂੰ ਜਾਣਕਾਰੀ ਮੈਂ ਜੜ੍ਹ ਦਰਦ ਬਾਰੇ ਦੇ ਰਿਹਾ ਸੀ ਵੀ ਜੜ ਦਰਦ ਜਿੰਨੀ ਮਰਜ਼ੀ ਹੁੰਦੀ ਹੋਵੇ ਬੰਦੇ ਦੀ, ਇਹ ਜੜ ਦਰਦ ਨੂੰ ਠੀਕ ਕਰ ਦਿੰਦਾ ਬੋਹੜ ਜਿਹੜਾ ਹੁੰਦਾ। ਇੱਕ ਬੋਹੜ ਬਾਰੇ ਜਾਣਕਾਰੀ ਦਿੱਤੀ ਸੀ ਮੈਂ ਤੁਹਾਨੂੰ। ਬੋਹੜ ਜਿਹੜਾ ਹੈ, ਬੋਹੜ ਦਾ ਦੁੱਧ ਇਹ ਲਾਉਣਾ ਆਪਾਂ, 5-4 ਦਿਨ ਲਾਓ, ਬੋਹੜ ਦਾ ਦੁੱਧ ਸਭ ਜੜ ਦਰਦ ਨੂੰ ਖਤਮ ਕਰ ਦੇਗਾ। ਆਪਾਂ ਤੇ ਬੋਹੜ ਜਿਹੜਾ ਹੈ ਸਭ ਤੋਂ ਵਧੀਆ ਚੀਜ਼ ਘਰ ਲਾਈ ਹੋਈ ਆ ਆਪਣੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਪੰਜਾਬੀਓ, ਨਮਸਕਾਰ, ਸਤਿ ਸ੍ਰੀ ਅਕਾਲ।